ਦੇਖੋ ਚਲੋ ਪਹਿਲੇ ਪੰਨਾ ਵੀ ਲਾਤੀ ਦੇਖੋ ਜਿਹੜਾ ਪੰਜਾਬ ਬੰਦਾ ਸੱਦਾ ਸਾਡਾ 30 ਅਸੀ ਦਿੱਤਾ ਹੈਗਾ ਵਾ 30 ਦਸੰਬਰ ਨੂੰ ਦੋਵਾਂ ਫੋਰਮਾਂ ਨੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜੂਗਾ ਸ਼ਟਰਡਾਊਨ ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਵੀ ਭੇਜੇ ਪ੍ਰੈਸ ਨੂੰ ਜਾਰੀ ਕਰਦਾਂਗੇ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਉਹ ਤੁਸੀਂ ਆਂਗਣਵਾੜੀ ਵਰਕਰ ਯੂਨੀਅਨ ਆ ਆਸ਼ਾ ਵਰਕਰ ਯੂਨੀਅਨ ਆ ਟਰੱਕ ਯੂਨੀਅਨ ਆ ਸਟੂਡੈਂਟ ਯੂਨੀਅਨ ਆ ਟਰਾਂਸਪੋਰਟ ਯੂਨੀਅਨ ਆ ਪੀ ਆਰਟੀਸੀ ਬੱਸ ਮੁਲਾਜ਼ਮ ਯੂਨੀਅਨ ਆ ਰੋਡਵੇਜ ਬੱਸ ਵਾਲੇ ਯੂਨੀਅਨ ਆ ਪ੍ਰਾਈਵੇਟ ਬੱਸ ਮੁਲਾਜ਼ਮ ਯੂਨੀਅਨ ਆ ਪਟਵਾਰੀ ਯੂਨੀਅਨ ਆ ਕੰਪਿਊਟਰ ਯੂਨੀਅਨ ਆ ਪਟਵਾਰੀ ਕਾਨੂੰਗੋ ਯੂਨੀਅਨ ਆ ਯੂਨੀਵਰਸਿਟੀ ਸਟੂਡੈਂਟ ਨੇ ਕਾਲਜਾਂ ਦੇ ਪ੍ਰੋਫੈਸਰ ਯੂਨੀਅਨ ਨੇ ਰੇੜਾ ਫੜੀ ਵਾਲੇ ਯੂਨੀਅਨ ਆ ਮਜ਼ਦੂਰ ਜੁਨੀਅਨ ਪੱਠਾ ਮਜ਼ਦੂਰ ਜੁਨੀਅਨ ਰਿਸ਼ਕਾ ਜੁਨੀਅਨ ਆਟੋ ਜੁਨੀਅਨ ਚੌਂਕੀਦਾਰਾ ਜੁਨੀਅਨ ਨੰਬਰਦਾਰ ਜੁਨੀਅਨ ਆਰਤੀ ਜੁਨੀਅਨ ਪੱਲੇਦਾਰ ਜੁਨੀਅਨ ਵਾਟਰ ਸਪਲਾਈ ਵਰਕਰ ਜੁਨੀਅਨ ਟ੍ਰੇਡ ਜੁਨੀਅਨ ਐਡਵੋਕੇਟ ਜੁਨੀਅਨ ਬਿਜਲੀ ਕਰਮਚਾਰੀ ਜੁਨੀਅਨ ਸਾਫਕਾ ਸੈਨਿਕ ਜੁਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ ਅਰੇ ਸੱਦਾ ਵਾ ਤੁਹਾਡੇ ਤੱਕ ਵੀ ਪੇਜਦਾਂਗੇ ਸੱਦਾ ਪੱਤਰ ਦੇ ਰਹੇ ਹਾਂ ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੋਗੈਂਡਾ ਲੈ ਕੇ ਜਾਣਾ ਵਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫੋਰਮਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ ਇਹ ਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ ਠੀਕ ਹੈ ਜੀ 80 27 ਨੂੰ ਅੰਮ੍ਰਿਤਸਰ ਦੇ ਵਿੱਚ ਪੂਰਾ ਅੰਮ੍ਰਿਤਸਰ ਲਗਭਗ ਕਹਿ ਲਓ ਸਾਡੀਆਂ 20 ਜੋਨਾਂ ਨੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ ਗਰਦਾਸਪੁਰ ਹੋਵੇ ਜਲੰਧਰ ਹੋਵੇ ਲੁਧਿਆਣਾ ਹੋਵੇ ਪਟਿਆਲਾ ਹੋਵੇ ਮਹਾਲੀ ਹੋਵੇ ਰੋਪੜ ਹੋਵੇ ਹੋਸ਼ਿਆਰਪੁਰ ਹੋਵੇ ਚਾਹੇ ਜਲੰਧ ਬਠਿੰਡਾ ਹੋਵੇ ਚਾਹੇ ਉਹ ਮਾਨਸਾ ਹੋਵੇ ਫਿਰੋਜ਼ਪੁਰ ਹੋਵੇ ਪੰਜਾਬ ਦੇ तमाम ਜ਼ਿਲ੍ਹਿਆਂ ਵਿੱਚ ਪ੍ਰਚਾਰ ਪ੍ਰੋਪਗੈਂਡਾ ਆਪਣਾ ਜਾਊਗਾ ਤੁਹਾਨੂੰ ਲੱਗੂਗਾ 20 ਦੀਆਂ 20 ਜੁਨਾ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨੀ ਚਾਹੇ ਜਲੰਧਰ ਰੋਡ ਹੋਵੇ ਚਾਹੇ ਮੈਤਾ ਰੋਡ ਹੋਵੇ ਚਾਹੇ ਮਜੀਠਾ ਰੋਡ ਹੋਵੇ ਸੰਗਤਪੁਰਾ ਰੋਡ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ ਗੁਰੂ ਕਾ ਰੋਡ ਹੋਵੇ ਅਜ਼ਨਾਲਾ ਰੋਡ ਹੋਵੇ ਅਟਾਰੀ ਰੋਡ ਹੋਵੇ ਅਗਲੇ ਬੰਨੇ ਚਭਾਲ ਰੋਡ ਹੋਵੇ ਤੇ ਤੱਕ ਤਰਨਤਾ ਰੋਡ ਜਿਹੜੀਆਂ ਮੇਨ ਰੋਡਾਂ ਤੇ ਐਂਡ ਸ਼ੁਰੂ ਕਰਕੇ ਉਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ ਇਹ ਇਹ ਸਾਡਾ ਅਸੀਂ ਅੱਜ ਆਪਣੀ ਅੰਮ੍ਰਿਤਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ ਉਹ ਬੰਦ ਨੂੰ ਸਫਲ ਕਿਦਾਂ ਕਰਨਾ ਕਿਵੇਂ ਸਾਡੇ ਦੁਕਾਨਦਾਰਾਂ ਤੱਕ ਕਿਵੇਂ ਸਾਡੇ ਛੋਟੇ ਲੱਗੂ ਦਿਓਕ ਤੱਕ ਕਿਵੇਂ ਸਾਡੇ ਰੈਡੀ ਰੇੜੇ ਫੜੀ ਵਾਲਿਆਂ ਤੱਕ ਕਿਵੇਂ ਆ ਸਾਡੇ ਲਾਗੇ ਵੱਲਾ ਸਬਜ਼ੀ ਮੰਡੀ ਹੈਗੀ ਆ ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ ਉਹਦਾ ਪ੍ਰੋਗਰਾਮ ਅੱਜ ਸੀ ਇੱਥੇ ਇਕੱਠੇ ਹੋ ਗਏ ਆ ਅੱਜ ਬਣਾ ਰਹੇਗੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰੋਗਰਾਮ ਬਣ ਰਹੇ ਆ ਤੋਂ ਅੱਜ ਜੋ ਦੋਨੋਂ ਫੋਰਮੋ ਨੇ ਨਿਰਣੇ ਲਿਆ ਹੈ ਵੀ ਲਗਭਗ ਅਸੀਂ ہم لوگ 7:00 se 4:00 baje tak 30 ਸਤੰਬਰ ਕੋ ਜੋ ਪੰਜਾਬ ਬੰਦ ਹੈ ਉਹਨਾਂ ਦਾ ਟਾਈਮਿੰਗ ਹੈ ਸਵੇਰ 7:00 baje se leke 4:00 baje tak ਖਨੌਰੀ ਬਾਰਡਰ ਕੇ ਉੱਪਰ ہم ਲੋਕ 26 ਕੋ सभी जो ट्रेड यूनियंस है सैकड़े ट्रेड यूनियंस है हमारे पंजाब में सभी को हमने न्योता दिया है भी पंजाब बंद में हमारा सहयोग करे तो उसके लिए सभी को हमने न्योता दे दिया है और इसी के साथ साथ डल्लेवाल जी का अमर अंचन उनतीसवें दिन में दाखिल हो गया और हमारा मोर्चा 315 दिन में दाखिल हो चुका है शंबूअर खनौरी रतनपुरा और अमृतसर में प्रचार मुहिम करने के लिए हम लोग पूरे अमृतसर समेत जैसे गुरदासपुर है पठानकोट है बटाला है तरन फिरोजपुर बठिंडा इसके साथ मानसा पटियाला मोहाली रोपड़ लुधियाना जलंधर पूरे तमाम पंजाब के जिलों में ये प्रचार मुहिम शुरू कर दी है भी किस तरह से संदेश है जो आम दुकानदार के पास हमारा लघु व्यापारी के पास ट्रांसपोर्टर के पास जो सब्जी मंडी है दाना मंडी है सभी के पास हमारा कार्यक्रम जाए फिर तीस को पंजाब बंद रहेगा उसके लिए और अमृतसर को हम सताइस में स्पेशल मुहिम ये चलाएंगे, जो कल हमने देखा किसान दिवस था और धनखड़ साहब कुछ बातें कर रहे थे कुछ भी भाजपा ने इस तरह का प्रोग्राम नहीं दिया कि जो किसान दिवस को समर्पित हो आज भी किसान सताइस रुपए के ऊपर एक दिन में गुजारा कर रहा है और जिन ज, जिन चौधरी चरण जी सिंह जी का नाम लिया गया और उनका ये कहना था कि जो आर्थिकता का विकास है वो देश के किसान मज़दूर के खेत खल्याणों से होकर निकलता है तो भाजपा अभी जो हम देख रहे हैं जो अभी आंदोलन हमारा चल रहा है देश के प्रधानमंत्री जी किसान मज़दूर के लीडरशिप से बात नहीं करना चाहते घमंडी हैं जो कल सुनील जाखड़ जी ने बोला पी डल्लेवाल जी के अमर अंचन को छुड़वाना चाहिए हमारा कहना है कि देश के प्रधानमंत्री जी की जिद छुड़वानी चाहिए गृह मंत्री जी जिद छोड़े किसानों की बात माने अगर देश के प्रधानमंत्री जी आगे बढ़ेंगे किसानों मजदूरों की मांगों के ऊपर ध्यान देंगे तो मसला हल हो सकता है डल्लेवाल जी की सेहत के बारे में भी सोचा जा सकता है इसी के साथ साथ पंजाब केंद्र सरकार ने एम एस पी लीगल गारंटी कानून देने से भाग रही है किसान मजदूर का कर्ज माफी से भाग रही है और जो केंद्र ने अभी फैसला कर लिया है जो सबको पंजाब वासियों को ध्यान से देखना चाहिए कि जो मंडीज को प्राइवेट करने का एक नया नवा नया जो खलड़ा पूरे देश भर के राज्यों को भेजा उन्होंने पंजाब में भी आ गया कि जितने सैलो गोदाम्स हैं उनको खेती मंडी यार्ड घोषित कर दीजिए ये निजी मंडी हो जाएगी तो एपीएमसी एक्ट में संशोधन किए तो दोनों फोरमों ने निर्णय लेके ये बोला था कि जो पंजाब सरकार है विधानसभा का इजलास बुलाकर जो उन्होंने खलड़ा भेजा है हमें खेती मंडी को निजी हाथ देने में उसको रद्द करना करना चाहिए और विधानसभा में जो हमारी बारह मांगे हैं उनको पूरा करने के लिए भगवंत मान सरकार जो मता डाले उस विधानसभा इजलास में तो ये दोनों फोर्मों ने निर्णय ले रखा और अभी पंजाब वालों को समझ लेना चाहिए कि अब जो तीन कृषि कानून जो खेती मंडी को निजी हाथों में देने के लिए आ गए थे पूरा खेती सेक्टर को बर्बाद करने के लिए वो दोबारा केंद्र ने फिर निकाल लिए हैं देखिए अगर पंजाब खेती पर निर्भर अगर खेतों में हमारी खेती की उपज अच्छी होगी उसका पैसा खेतीयर मजदूर और, और किसान के पास होगा तो वो छोटे दुकानदार की खरीदी करने जाएगा जितना भी पंजाब में कारोबार चल रहा है वो तभी चलेगा अगर किसान और खेत मजदूर जो सबसे बड़ा खपतकार है उसके पास चंद पैसे होंगे भट्टे का काम चलेगा कोई भी कारोबार खेती के ऊपर डिपेंड करता तो सभी पंजाबी जो तीन करोड़ पंजाबी हैं आज शंभू और खनौरी की आवाज़ से आवाज़ लगा रहे हैं और पूरा 140 करोड़ आवाम देश का वो भी बॉर्डरों से जो आवाज़ उठ रही उसके साथ आवाज़ उठा रहा है और अब भाजपा के अंदर स्वयं सरकार के अंदर एक किस्म की बुखलाहट है और बुखलाहट में बहुत सी बयानबाजी करी जा रही है जो हम ये देख रहे हैं तो आज फिर मेरा सद्दावा सारे पंजाबियों तीह दे बांधवे साथ दे मेरे न रोडवेज दे अपने ਆਗੂ ਸਾਡੇ ਨਾਲ ਆਏ ਅੱਜ ਅਸੀਂ ਬੱਸ ਸਟੈਂਡ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਸੱਦੀ ਸੀ ਤੇ ਕਾਫੀ ਪ੍ਰਾਈਵੇਟ ਬੱਸ ਵਾਲੇ ਵੀ ਰੋਡ ਵਿੱਚ ਹੋਰ ਮੁਲਾਜ਼ਮ ਵਾਟਰ ਸਪਲਾਈ ਵਾਲੇ ਜਥੇਬੰਦੀਆਂ ਦੇ ਲੋਕ ਆਏ ਸੀ ਤਾਂ ਉਹਨਾਂ ਦੇ ਇੱਕ ਸਾਥੀ ਅਸੀਂ ਸਾਦਕ ਲੈ ਆਏ ਉਹ ਵੀ ਦੱਸਣਗੇ ਆਪਣੇ ਵੱਲੋਂ ਉਹਨਾਂ ਦਾ ਕੀ ਪ੍ਰੋਗਰਾਮ ਹੈ ਹਾਂਜੀ ਪਹਿਲਾਂ ਜਵਾਬ ਦੇ ਦਿਓ ਜੀ ਹਾਂ ਪਹਿਲੇ ਪਤਾ ਜੀ ਆਪਣਾ ਨਾਮ ਦੱਸ ਕੀ ਜੁਨੀਅਰ ਦਾ ਨਾਮ ਦੱਸੋ ਖਿਚੋ ਮੈਂ ਜੋਗ ਸਿੰਘ ਸੁਬਾਜ ਵਣਸਕ ਪੰਜਾਬ ਰੋਡ ਪੰਨ ਬੱਸ ਪੀ ਆਰਟੀਸੀ ਕੰਟੈਕਟ ਵਰਕਰ ਜੁਨੀਅਨ ਤੋਂ ਅੱਜ ਸਾਡੇ ਕੋਲ ਅੰਮ੍ਰਿਤਸਰ ਬੱਸ ਸਟੈਂਡ ਤੇ ਆਪਣਾ ਜਨਨ ਸਕੱਤਰ ਜਿਹੜਾ ਪੰਦੇਸਾਬ ਪਹੁੰਚੇ ਸਨ ਜਿਹੜੀਆਂ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਟਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ ਪਾਏ ਉਹ ਪੰਜਾਬ ਰੋਡ ਦੇ ਕਰਮਚਾਰੀ ਦਲ ਪੰਜਾਬ ਰੋਡ ਵਿੱਚ ਏਟਕ ਹੋਰ ਵੀ ਜਿੰਨੇ ਵੀ ਪ੍ਰਾਈਵੇਟ ਜਿੰਨੇ ਵੀ ਟਰਾਂਸਪੋਰਟਰ ਆ ਜਾਂ ਕੰਪਨੀਆਂ ਨੇ ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤੇ ਜਿਹੜੀ 26 ਤਰੀਕ ਨੂੰ ਖਰੌਨੀ ਬਾਰਡਰ ਤੇ ਮੀਟਿੰਗ ਹੋਣ ਜਾ ਰਹੀ ਆ ਉਹਦੇ ਵਿੱਚ ਸਾਰੇ ਸੂਬਾ ਜਿਹੜੇ ਲੈਵਲ ਦੇ ਲੀਡਰ ਆ ਜਿੰਨੀਆਂ ਵੀ ਆਪਣੀਆਂ ਟਰੇਡ ਜੁਨੀਆਰਾਂ ਨੇ ਸਾਰਿਆਂ ਨੂੰ ਜਰੀਆ ਉਹ ਬੇਨਤੀ ਕੀਤੀ ਵੀ ਉਹ ਮੀਟਿੰਗ ਦੇ ਵਿੱਚ ਜਰੀਆ ਉਹ ਸਮੂਲੀਅਤ ਕਰਕੇ ਤੇ ਆਪਣੀਆਂ ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰਕੇ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ 30 ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸਮੂਲਤ ਕਰਨਗੀਆਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ 30 ਤਰੀਕ ਨੂੰ ਬੰਦ ਦੇ ਵਿੱਚ ਇਹ ਸਾਰੇ ਹੀ ਤਗੜੇ ਹੋ ਕੇ ਜਰਿਆ ਟਰਾਂਸਪੋਰਟਰ ਨੇ ਭਾਵੇਂ ਪ੍ਰਾਈਵੇਟ ਆ ਤੇ ਭਾਵੇਂ ਸਰਕਾਰੀ ਟਰਾਂਸਪੋਰਟ ਪੀ ਆਰਟੀਸੀ ਆ ਪਨ ਬਸਿਆ ਰੋਡ ਵੇਜ ਆ ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜੇ ਹੋ ਕੇ ਸਮੂਲੀਅਤ ਕਰਨ ਤੇ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਡਰ ਤੋਂ ਜਿਹੜੇ ਆ ਰਹੇ ਆ ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸਮੂਲੀਅਤ ਕਰ ਰਹੀ ਆ ਤੇ ਹੁਣ 30 ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹਰੇ ਤਰੀਕੇ ਨਾਲ ਕਰਦੇ ਆ ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ ਉਹ ਆਪਣੀਆਂ ਮੀਟਿੰਗਾਂ ਕਰਨਗੇ 26 ਤਰੀਕ ਦੇ ਵਿੱਚ ਜਿਹੜੀ ਆ ਉਹ ਅਸੀਂ ਸਾਰੇ ਟਰਾਂਸਪੋਰਟ ਪੰਜਾਬ ਦੇ ਉਥੇ ਮੀਟਿੰਗ ਦੇ ਵਿੱਚ ਸਮੂਲੀਅਤ ਕਰਾਂਗੇ ਤੇ 27 ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦਾ ਪ੍ਰਚਾਰ ਦਾ ਉਹਦੇ ਵਿੱਚ ਵੀ ਸਮੂਲੀਅਤ ਕਰਾਂਗੇ ਤੇ 30 ਤਰੀਕ ਤੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ ਟਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਇਸ ਜਿਹੜਾ ਪ੍ਰੋਗਰਾਮ ਨੂੰ ਸਫਲ ਬਣਾਉਣ ਦੀ ਜਰੀਆ ਉਹ ਕਿਰਪਾ ਕਰਨ ਅੱਛਾ ਡਰਾਈਵਰ ਵੀ ਉਸ ਦਿਨ ਹੜਤਾਲ ਤੇ ਰਹਿੰਗੇ ਜੀ ਸਾਰੇ ਬੰਦ ਰਹੇ ਨੇ ਜੀ ਬਿਲਕੁਲ ਜੀ ਆਪਾਂ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ ਉਹ ਇਹ ਚੱਕਰ ਜਾਮ ਵਰਗੇ ਪ੍ਰੋਗਰਾਮਾਂ ਦਾ ਵੀ ਜਰਾ ਉਹ ਆਪਣੀ ਪਲਾਨ ਬਣਾਵਾਂਗੇ ਕਿ ਕਿੰਨੀ ਕਿ ਬੱਸਾਂ ਬੰਦ ਰਹਿਣਗੀਆਂ ਜੀ ਪੂਰੇ ਸੂਬੇ ਵਿੱਚ ਤਕਰੀਬਨ ਸਾਰੇ ਸੂਬੇ ਦੀਆਂ ਜੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰਨ ਤੌਰ ਤੇ ਸਰਕਾਰੀ ਬੱਸਾਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸ ਚੀਜ਼ ਦੇ ਬਾਰੇ ਬਿਲਕੁਲ ਜੀ ਉਹ ਸਾਰਿਆਂ ਨਾਲ ਗੱਲ ਵੀ ਹੋਈ ਆ ਭੰਦੇਰ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ ਉਹ ਜਿਹੜਾ ਸਾਰਿਆਂ ਨੇ ਹੀ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਆਪਰੋਸ ਜੀ ਬਾਹਰਲੇ ਸੂਬਿਆਂ ਤੋਂ ਬਸਾਂ ਆਉਂਦੀਆਂ ਫਿਰ ਉਹਨੂੰ ਵੀ ਰੋਕਿਆ ਜਾਏਗਾ ਜੀ ਬਿਲਕੁਲ ਜੀ ਜਦੋਂ ਪੰਜਾਬ ਹੀ ਬੰਦ ਹੋਊਗਾ ਤੇ ਬਾਹਰੋਂ ਬਸਾਂ ਆਉਂਦਾ ਕੋਈ ਮਤਲਬ ਹੀ ਨਹੀਂ ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਜਿਹੜਾ ਜਿੰਨੇ ਵੀ ਅਦਾਰੇ ਆ ਸਟਰ ਬੰਦਿਆ ਸਾਰਾ ਪੰਜਾਬ ਬੰਦਿਆ ਤੇ ਉਹ ਮੈਂ ਕਹਿੰਨਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਆ ਗਈ ਤੇ ਕੱਲੇ ਬੱਸ ਯੂਨੀਅਨ ਕਰੋੜੇ ਕਰਮਚਾਰੀ ਤੁਹਾਡੇ ਨਾਲ ਮੋਟੜੇ ਨੇ ਆ ਮੈਂ ਦੱਸ ਦੇਣਾ ਦੇਖੋ ਮੋਟ ਹੋ ਗਏ ਚਾਹੇ ਉੱਚ ਬਿਜਲੀ ਮੁਲਾਜ਼ਮ ਹੋਣ ਚਾਹੇ ਟੋਲ ਟੋਲ ਜਥੇਬੰਦੀਆਂ ਨਾਲ ਮੈਸੇਜ ਕੀਤੇ ਆ ਔਰ ਜਿਹੜਾ ਆਪਣਾ 26 ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਆ ਉਹ ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ ਸਾਰੇ ਸਾਡੇ ਕੋ ਆ ਵੀ ਰਹੇ ਆ ਔਰ ਸਾਡਾ ਇਥੋਂ ਤੱਕ ਕਿ ਟਰਾਂਸਪੋਰਟਰਾਂ ਦੇ ਜਿਹੜੇ ਮਾਲਕ ਆ ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਆ ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇंदे ਭੇਜਣਗੇ ਵੀ ਠੀਕ ਆ ਉਹਨਾਂ ਨੇ ਸਮਰਥਨ ਦਿੱਤਾ ਹੈਗਾ ਹਾਂਜੀ ਹੋਰ ਕੋਈ ਸਵਾਲ ਹੈ ਠੀਕ ਹੈ ਜੀ ਸਰ ਜਿਹੜੀਆਂ ਐਮਰਜੈਂਸੀ ਸੇਵਾਵਾਂ ਸਵਾਲਾਂ ਨੇ ਠੀਕ ਹੈ ਦੇਖੋ ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਉਹ ਵੀ ਬਹਾਲ ਰੱਖਿਆ ਜਾਊਗਾ ਕੋਈ ਆਪਣਾ ਬਾਹਰ ਜਾ ਰਿਹਾ ਹਵਾਈ ਜਹਾਜ਼ ਦੀ ਟਿਕਟ ਹੈਗੀ ਹੈ ਕਿਸੇ ਕੋਲੇ ਠੀਕ ਹੈ ਅਰਜੈਂਟ ਹੈਗਾ ਉਹ ਵੀ ਅਸੀਂ ਬਹਾਲ ਰੱਖਾਂਗੇ ਕੁਮਾਰ ਦਾ ਸਵਾਰਾ ਆ ਰਿਹਾ ਉਹ ਵੀ ਖਿਆਲ ਯਾਨੀ ਐਮਰਜੈਂਸੀ ਸੇਵਾਵਾਂ ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੀ ਇਹ ਅਸੀਂ ਫੈਸਲਾ ਕਰ ਲਿਆ ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ ਇੱਕ ਬਾਬੇ ਕੋ ਪੈਰਲ ਜਿੱਥੇ ਤੁਸੀਂ ਪੀਪੀ ਕਰ ਰਹੇ ਹੋ 12 ਵਜੇ ਚੰਡੀਗੜ੍ਹ ਦੇ ਵਿੱਚ ਐਸਪੀਐਮ ਜੀ ਵੀ ਇੱਕ ਮੀਟਿੰਗ ਚੱਲ ਰਹੀ ਹੈ ਉਸ ਮੀਟਿੰਗ ਨੂੰ ਤੁਸੀਂ ਕਿੱਦਾਂ ਦੇਖਦੇ ਹੋਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ ਦੋ ਗੱਲਾਂ ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉਦੋਂ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ ਡਿਸਕਸ਼ਨ ਦਾ ਅਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਇਕਤਾ ਬਣ ਸਕੇ ਸਮੁੱਚੇ ਉਹਨਾਂ ਨੇ ਉਦੋਂ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ ਚਬੀ ਨੂੰ ਮੀਟਿੰਗ ਹੈਗੀ ਆ ਤੇ ਕੱਲ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿੰਨਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸ਼ਗਸ਼ ਕਮੇਟੀ ਨੇ ਵੀ ਟੋਕਨ ਸੰਮੂਲੀਅਤ ਕੀਤੀ ਹੈਗੀ ਆ ਉਹਦੇ ਵਿੱਚ ਬੀਕੇ ਜੂ ਆਜ਼ਾਦ ਦੇ ਕੋ ਸਾਥੀ ਵੀ ਗਏ ਹੈਗੇ ਆ ਔਰ ਬੀਕੇ ਜੂ ਕ੍ਰਾਂਤੀਕਾਰੀ ਦੇ ਵੀ ਠੀਕ ਹੈ ਜੀ ਤੋਂ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲਿਖ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ ਅੱਜ ਸ਼ਾਮ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ। ਬਲਦੇ ਸਾਬ ਜੇ ਸਟਾਈਟਿੰਗ ਟੀਮ ਮਾਰਚ ਕੱਢਦੇ ਨੇ ਕਿੱਥੋਂ ਕੱਢਣਗੇ। ਦੇਖੋ ਸਤਾਈ ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ। ਔਰ ਉਹਦੇ ਲਈ ਸਤਾਈ ਅਸੀਂ ਟਿੱਕੀ ਕੋਈ ਕੱਲ ਵੀ ਪਰਸੋਂ ਵੀ ਸਤਾਈ ਨੂੰ ਪੰਜਾਬ ਤੁਹਾਨੂੰ ਮੁਹਿੰਮ ਦਿਖੂਗੀ। ਮੈਂ ਬਕਾਇਦਾ ਇੱਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ ਉਹਦੇ ਵਿੱਚ ਢੋਲ ਵੀ ਲੈ ਸਕਦੇ ਆਂ ਪੀਪੇ ਵੀ ਲੈ ਸਕਦੇ ਆਂ ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ ਅਸੀਂ ਦਵਰਕੀ ਲਈ ਹੋਊਗੀ ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ ਜਿਹੜੇ ਵਿਆਹ ਲਈ ਗੱਡੀਆਂ ਹੋਣਗੇ 30 ਤਰੀਕ ਨੂੰ ਉਹ ਜਦ ਤੱਕ ਜਾਣਗੇ ਕੋਈ ਸਾਇਆ ਬੋਲ ਰਿਹਾ ਹੈ ਜੀ ਦੇਖੋ ਦੋ ਗੱਲਾਂ ਵਿਆਹ ਤੇ ਦੇਖੋ ਜਿੱਥੋਂ ਤੱਕ ਲਾੜਾ ਲਾੜੀ ਦਾ ਸਬੰਧ ਆ ਉਹਦੇ ਸਬੰਧ ਐਮਰਜੈਂਸੀ ਸਵਾਵਾ ਅਸੀਂ ਬਾਹਰ ਰੱਖ ਠੀਕ ਹੈ ਜੀ ਹੋਰ ਜੀ ਹਾਂ ਦੇਖਿਓ ਜਿਸ ਤਰ੍ਹਾਂ ਸੇ ਅਸੀਂ ਨੇ ਦੇਖਾ ਇਸ਼ੂ ਅਬ ਪਾਰਲੀਮੈਂਟਸ ਮੇ ਪਹਿਲੇ ਤੋਂ ਕਾਰਪੋਰੇਟ ਕੇ ਖਿਲਾਫ ਚਲਤਾ ਰਹਾ उसके बाद जब गृह मंत्री जी बोले हैं तो दूसरा मुद्दा बन गया और उसके बाद फिर धक्का मुक्की वाला मुद्दा पार्लियामेंट में हमें नज़र आया तो ऐसा नहीं लगता भी देश के आम लोगों के लिए देश की पार्लियामेंट चल रही है जहाँ आम लोगों को मुखातब हो रहे हैं ऐसा लगता है कि किसान आंदोलन को टारगेट करने के लिए बेशक जो अंबेडकर जी के बारे में गृह मंत्री जी ने कहा वो उचित हम नहीं मानते ऐसा नहीं बोला जाना चाहिए था लेकिन विपक्ष हो या सत्ता पक्ष हो इस बार पार्लियामेंट में किसान मजदूर की आवाज उठने नहीं देगी बेशक विपक्ष के लोग खनौरी पर जा रहे हैं हर का हक है लेकिन जब इतना बड़ा मुद्दा बनता हर सियासी पार्टी उसमें अपनी रोटी सेकने का यत्न करते है हम हैं ऐसा मानते हैं दो बातें देखिये दो बातें आप अंबेडकर जी का अगर सम्मान करते हैं तो अंबेडकर जी ने जो कुछ कहा उनके समुदाय के लिए क्या किया है कोई भी सरकार हो तो हमारा इतना दलत गरीब पछड़ा वर्ग है उनके पूरे हिंदुस्तान में उनसे जातियाँ होती हैं नौकरी की सवाल है बड़ी उनकी दिनचर्या से लेके शाम तक खाने का गुजारा मुश्किल है अब अगर अम्बेडकर जी का नाम लेते हैं तो उस समाज के लिए उत्थान के लिए आपने क्या किया उसको अपने सेहत सहूलतें देने के लिए या एजुकेशन देने के क्या कार्यक्रम वो तो मुझे कहीं नज़र नहीं आता बस उसके नाम को हर पार्टी यूटिलाइज करके उनके समुदाय की वोट लेना चाहती है वोट का ही मसला है मुझे तो लगता है और कोई नहीं है या देखिये ये हमने देखा पंजाब में और देश भर में भी पंजाब में भी कुछ जगह पर एजेंसियाँ केंद्र और पंजाब की लगी हुई हैं और किसान मजदूर आंदोलन को डी किस तरह से किया जाए बयानबाजी भी अभी जाक सुनील जाखड़ जी का बयान भी वो डी रेल करें अलग अलग तरीके से बयान दे के एक आपको पता एम पी थे भाजपा के वो बोल गए थे सात सौ लड़कियाँ गैब होगी आंदोलन से कुछ कुछ का सर पाओ नहीं है तो इस तरह की हमारे ऊपर छीटाकसी होती रहती है हमें बदनाम करने के लिए जी, ठीक है जी, वेड़, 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 वे